ਹਾਂਜੀ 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 ਮੈਂ ਨਾ ਮੱਥਾ ਟੇਕ ਲਵਾਂ ਜੀ। ਭਾਈ ਗਨੀ ਖਾਨ ਨਬੀ ਖਾਨ ਦੇ ਘਰ ਆ ਗਏ। ਮੈਂ ਫੇਸਬੁੱਕ ਤੇ ਮੈਂ ਵਿਸ਼ ਵੇਖੋ ਸਾਰੇ ਅੱਜ ਜਿੰਨੀ ਦੀ ਯਾਤਰਾ ਜਿੰਨੀ ਯਾਤਰਾ ਸਾਰੀ ਕੀਤੀ। ਮੱਥਾ ਟੇਕ ਲਈ।
ਕੁਝ ਨਹੀਂ, ਉਹ
ਕਿਆ?
ਕੁਝ ਨਹੀਂ, ਉਵੇਂ ਹੀ ਲੱਗਾ। ਮੁੰਡੇ ਦਾ ਫੋਨ ਆਇਆ, ਮੰਮੀ ਨੇ ਕੋਈ ਗੱਲ ਹੋਈ ਹੈ।
ਕੀ ਨਾ?
ਉਹ ਉਵੇਂ ਹੀ ਜੱਸ ਦਾ ਮੁੰਡਾ, ਉਹ ਅਮਰੀਕਾ ਗਿਆ ਸੀ ਨਾ ਤੁਹਾਡੇ ਦਿਨ ਪਹਿਲਾਂ, ਮਹੀਨੇ ਪਹਿਲਾਂ, ਉਹਦਾ ਹੀ ਆਇਆ ਸੀ।
ਅੱਛਾ ਅੱਛਾ। ਵਾਹਿਗੁਰੂ ਸ੍ਰੀ ਗੁਰੂ ਵਾਹਿਗੁਰੂ ਜੀ ਕੀ ਆਗਿਆ ਹੈ ਸਰਬੱਤ ਸੰਗਤ ਉੱਪਰ ਮੇਰਾ ਹੁਕਮ ਹੈ। ਗਨੀ ਖਾਨ ਔਰ ਖਾਂ ਔਰ ਨਬੀ ਖਾਂ, ਇਹ ਜੋ ਹੈਨ ਮੇਰੇ ਫਰਜ਼ੰਦਾਂ, ਸੋ ਬਜ ਹੈਨ ਮੇਰੇ ਕੰਮ ਆਏ ਹੈਨ। ਜੋ ਸਿੱਖ ਇਨਕੀ ਖਿਦਮਤ ਅੰਦਰ ਰੁਜੂ ਰਹੇਗਾ ਸੋ ਨਿਹਾਲ ਹੋਗ, ਉਨ ਉੱਪਰ ਮੇਰੀ ਖੁਸ਼ੀ ਹੋਗ, ਉਸ ਪਰ ਮੇਰਾ ਹੱਥ ਹੋਗ। ਇਹ ਜੋ ਹੈਨ ਸੋ ਮੇਰੇ ਹੈਨ। ਜੋ ਸਿੱਖ ਇਨਕੀ ਸੇਵਾ ਕਰੇਗਾ ਸੋ ਮੇਰੀ ਕਰੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਦਸ਼ਮ ਜੀ, ਇਹ ਹੁਕਮਨਾਮਾ ਅੱਜ ਵੀ ਭਾਈ ਗਨੀ ਖਾਨ ਨਬੀ ਖਾਨ ਦੀ ਨੌਵੀਂ ਪੀੜ੍ਹੀ ਕੋਲ ਅਦਬ ਸਤਿਕਾਰ ਨਾਲ ਜ਼ਿਲ੍ਹਾ ਲਾਹੌਰ, ਪਾਕਿਸਤਾਨ ਵਿੱਚ ਸੰਭਾਲਿਆ ਹੋਇਆ ਹੈ, ਜਿਸ ਦੀ ਫੋਟੋ ਸਟੇਟ ਦਰਬਾਰ ਸਾਹਿਬ ਅੰਦਰ ਸੱਚਖੰਡ ਅੱਗੇ ਲੱਗੀ ਹੋਈ ਹੈ।
ਬਸ ਤੇ ਚਲੋ।
ਹਾਂ, ਫਤਿਹ ਬੁਲਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਮਹਾਰਾਜ ਗਨੀ ਖਾਨ ਨਬੀ ਖਾਨ। ਚਲੋ ਵਾਹਿਗੁਰੂ ਅੱਗੇ ਜਾਈ ਜਾਓ, ਜਾਈ ਜਾਓ, ਇੱਥੇ ਖਲੋਤਿਆਂ ਗੱਲ ਨਹੀਂ ਬੰਨੀ। ਸਤਿਨਾਮ। ਏਕ ਨੂਰ ਦੇ ਸਭ। ਜਾਈ ਜਾਓ, ਜਾਈ ਜਾਓ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।
ਉਧਰ ਦਰਬਾਰ ਸਾਹਿਬ ਆ। ਹੋ ਜਾਓ, ਹੋ ਜਾਓ, ਹੋ ਜਾਓ ਵਾਹਿਗੁਰੂ ਜੀ। ਆਓ ਬੱਚਿਓ।
ਮੰਮੀ।
ਚਲੋ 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 ਵਾਹਿਗੁਰੂ ਚਲੋ। ਜੰਗਲ
ਨਹੀਂ ਵਾਹਿਗੁਰੂ ਜੀ, ਰੱਬ ਰੱਬ ਕਰੋ ਮੱਥਾ ਟੇਕ।
ਕੀ ਆ?
ਵਾਹਿਗੁਰੂ।
ਹੈਂ?
ਪਤਾ ਤੇ ਹੁੰਦਾ ਨਹੀਂ ਨਾ, ਆਂਹਦੇ ਸ਼ਹੀਦੀ ਤੇ ਦਿੱਤੀ ਸੀ ਮਹਾਰਾਜ ਨੇ।
ਹੈਂ?
ਮੈਂ ਕਿਹਾ ਨਹੀਂ ਤੇਰੀ ਸ਼ਹੀਦੀ, ਆਂਹਦੇ ਮਹਾਰਾਜ ਨੇ ਸ਼ਹੀਦੀ ਤੇ ਦਿੱਤੀ ਸੀ।
ਨਹੀਂ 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 ਨਹੀਂ, ਇਹ ਤਾਂ ਮਹਾਰਾਜ ਜਿੱਥੇ ਜਾਏ ਬਹਿ ਮੇਰੇ ਸਤਿਗੁਰੂ ਸੋ ਸਥਾਨ ਸਾਹਿਬ ਰਾਮ ਰਾਜੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ। ਗੁਰਦੁਆਰਾ ਸ੍ਰੀ ਗਨੀ ਖਾਨ ਨਬੀ ਖਾਨ ਦਾ ਸੰਖੇਪ ਇਤਿਹਾਸ। ਸਰਬੰਸਦਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਸ੍ਰੀ ਮਾਛੀਵਾੜਾ ਵਿੱਚ ਗੁਲਾਬੇ ਪੰਜਾਬੇ ਦੇ ਘਰੋਂ ਜਿੱਥੇ ਜਿੱਥੇ ਗੁਰਦੁਆਰਾ ਚੁਬਾਰਾ ਸਾਹਿਬ ਸ਼ੁਭਿਤ ਹੈ। ਜਦੋਂ ਭਾਈ ਗਨੀ ਖਾਨ ਨਬੀ ਖਾਨ ਨੂੰ ਪਤਾ ਲੱਗਾ ਕਿ ਸਤਿਗੁਰੂ ਉੱਥੇ ਆਏ ਹੋਏ ਹਨ, ਤਾਂ ਉਹਨਾਂ ਦੋਵਾਂ ਭਰਾਵਾਂ ਨੇ ਜਾ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਡੇ ਘਰ ਚਰਨ ਪਾ ਕੇ ਪਵਿੱਤਰ ਕਰੋ। ਬੇਨਤੀ ਕਰਨ ਤੇ ਸੱਚੇ ਪਾਤਸ਼ਾਹ ਇਹਨਾਂ ਦੋਹਾਂ ਭਰਾਵਾਂ ਦੇ ਨਾਲ ਇਹਨਾਂ ਦੇ ਘਰ ਆ ਪਹੁੰਚੇ। ਇਹਦੇ ਆਉਣ ਤੇ ਭਾਈ ਗਨੀ ਖਾਂ ਤੇ ਨਬੀ ਖਾਨ ਨੇ ਦੇਖਿਆ ਕਿ ਸੂਹੀਏ ਬਹੁਤ ਫਿਰਦੇ ਹਨ, ਤਾਂ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਜੇਕਰ ਆਪ ਨੀਲੇ ਵਸਤਰ ਪਹਿਨ ਲਵੋ ਤਾਂ ਸਾਨੂੰ ਆਪ ਜੀ ਦੀ ਸੇਵਾ ਕਰਨੀ ਸੌਖੀ ਹੋ ਜਾਵੇਗੀ। ਸਤਿਗੁਰੂ ਜੀ ਦੇ ਕਹਿਣ ਤੇ ਲਲਾਰੀ ਨੂੰ ਬੁਲਾਇਆ ਗਿਆ ਤੇ ਹੁਕਮ ਕੀਤਾ ਕਿ ਸਾਡੇ ਵਾਸਤੇ ਨੀਲੇ ਵਸਤਰ ਰੰਗ ਕੇ ਲਿਆਓ। ਲਲਾਰੀ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਵਸਤਰ ਉੱਠੀ ਹੋਈ ਮੱਟੀ ਵਿੱਚ ਹੀ ਰੰਗੇ ਜਾਂਦੇ ਹਨ, ਜੋ ਕਿ ਰੰਗ ਪਾਉਣ ਤੋਂ ਤਿੰਨ ਦਿਨ ਬਾਅਦ ਹੀ ਉੱਠਦੀ ਹੈ। ਤਾਂ ਸਤਿਗੁਰੂ ਜੀ ਨੇ ਕਿਹਾ ਕਿ ਜਾ ਕੇ ਵੇਖ, ਮਿੱਟੀ ਉੱਠੀ ਹੋਈ ਹੈ। ਜਦੋਂ ਲਲਾਰੀ ਨੇ ਜਾ ਕੇ ਵੇਖਿਆ ਤਾਂ ਮੱਟੀ ਉਬਾਲੇ ਮਾਰ ਰਹੀ ਸੀ, ਤਾਂ ਉਹ ਹੈਰਾਨ ਹੋ ਗਿਆ। ਲਲਾਰੀ ਨੂੰ ਯਕੀਨ ਹੋ ਗਿਆ ਕਿ ਇਹ ਕੋਈ ਵਲੀ ਖੁਦਾ ਦਾ ਹੀ ਹੈ ਤੇ ਅਤੇ ਮੈਂ ਇਹਨਾਂ ਤੋਂ ਕੋਈ ਮੰਗ ਮੰਗ ਲਵਾਂ। ਲਲਾਰੀ ਨੇ ਵਸਤਰ ਰੰਗ ਕੇ ਸਤਿਗੁਰੂ ਜੀ ਨੂੰ ਭੇਟ ਕੀਤੇ ਤੇ ਹੱਥ ਜੋੜ ਕੇ ਖੜਾ ਹੋ ਗਿਆ। ਸਤਿਗੁਰੂ ਜੀ ਰੰਗਾਈ ਦੀ ਭੇਟਾ ਦੇਣੀ ਚਾਹੀ ਤਾਂ ਲਲਾਰੀ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਮੈਂ ਔਲਾਦ ਤੋਂ ਸੱਖਣਾ ਹੀ ਜਾ ਰਿਹਾ ਹਾਂ, ਬਖਸ਼ਿਸ਼ ਕਰ ਦਿਓ ਤਾਂ ਬਚਨ ਹੋਇਆ ਭਰਪੂਰ ਹੋਵੇਗਾ। ਦੂਸਰੀ ਬੇਨਤੀ ਕੀਤੀ, ਸਤਿਗੁਰੂ ਜੀ ਦਾ ਸਾਡਾ ਗੁਜ਼ਾਰਾ ਔਖਾ ਹੋ ਰਿਹਾ ਹੈ, ਰੰਗ ਦੇ ਪੈਸੇ ਸਿਰੋਂ ਨਹੀਂ ਉਤਰਦੇ, ਕੋਈ ਕਿਰਪਾ ਦ੍ਰਿਸ਼ਟੀ ਕਰ ਦੇਵੋ। ਸਤਿਗੁਰੂ ਜੀ ਦਾ ਬਚਨ ਹੋਇਆ ਕਿ ਜਿਸ ਮਿੱਟੀ ਵਿੱਚ ਸਾਡੇ ਵਸਤਰ ਰੰਗ ਕੇ ਲਿਆਇਆ ਹੈ, ਅੱਜ ਤੋਂ ਬਾਅਦ ਉਸ ਵਿੱਚ ਕੋਈ ਰੰਗ ਨਹੀਂ ਪਾਉਣਾ। ਜੋ ਰੰਗ ਮਨ ਵਿੱਚ ਧਾਰ ਕੇ ਕੱਪੜਾ ਡੁਬੋਵੇਂਗਾ, ਸੋਈ ਰੰਗ ਉਘੜੇਗਾ। ਮਿੱਟੀ ਢੱਕ ਕੇ ਰੱਖੀਂ। ਇਹ ਭੇਤ ਆਮ ਕੋਲ ਭੇਦ ਭੇਦ ਲਿਖਣਾ ਹੈ, ਆਮ ਕੋਲ ਨਹੀਂ ਦੱਸਣਾ। ਗਨੀ ਖਾਨ ਨਬੀ ਖਾਨ ਨੇ ਬੇਨਤੀ ਕੀਤੀ ਕਿ ਔਲਾਦ ਤਾਂ ਸਾਡੇ ਘਰ ਵੀ ਨਹੀਂ ਹੈ। ਸਤਿਗੁਰੂ ਨੇ ਕਿਹਾ, ਤੁਹਾਡੀ ਸੇਵਾ ਪ੍ਰਵਾਨ ਹੋ ਚੁੱਕੀ ਹੈ, ਤੁਹਾਡੇ ਤੇ ਕਿਰਪਾ ਹੋਵੇਗੀ। ਇਸ ਸਥਾਨ ਤੇ ਸਤਿਗੁਰੂ ਜੀ ਦੇ ਦੋ ਦਿਨ ਦੋ ਰਾਤਾਂ ਆਰਾਮ ਕੀਤਾ। ਉਪਰੰਤ ਸਤਿਗੁਰੂ ਜੀ ਨੂੰ ਪਲੰਘ ਤੇ ਬਿਠਾ ਕੇ ਅਗਲੇ ਪਾਵੇ ਗਨੀ ਖਾਨ ਨਬੀ ਖਾਨ ਤੇ ਪਿਛਲੇ ਪਾਵੇ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਨੇ ਚੁੱਕ ਲਿਆ ਤੇ ਪਿੱਛੇ ਭਾਈ ਦਇਆ ਸਿੰਘ ਮੋਰਾਂ ਦੇ ਖੰਭਾਂ ਦੀ ਚੋਰ ਕਰਨ ਲੱਗ ਪਏ। ਇਸ ਤਰ੍ਹਾਂ ਕੌਤਕ ਰਚਦੇ ਹੋਏ ਸਤਿਗੁਰੂ ਜੀ ਉੱਚ ਦੇ ਪੀਰ ਬਣ ਕੇ ਬਾਈ ਪੋਹ ਦੀ ਪਿਛਲੀ ਰਾਤ ਨੂੰ ਇਸ ਜਗ੍ਹਾ ਤੋਂ ਨਿਕਲ ਤੁਰੇ। ਗੁਰੂ ਜੀ ਗੁਰਦੁਆਰਾ ਕਿਰਪਾਨ ਭੇਟ ਸਾਹਿਬ, ਗੁਰਦੁਆਰਾ ਕਟਾਣਾ ਸਾਹਿਬ, ਪਿੰਡ ਰਾਮਪੁਰ, ਪਿੰਡ ਕਨੇਚ ਹੁੰਦੇ ਹੋਏ ਆਲਮਗੀਰ ਵੱਲ ਚਾਲੇ ਪਾਏ। ਗੁਰੂ ਜੀ ਨੇ ਆਲਮਗੀਰ ਪਹੁੰਚ ਕੇ ਗਨੀ ਖਾਨ ਨਬੀ ਖਾਨ ਤੇ ਕਿਰਪਾ ਕਰਦੇ ਹੋਏ, ਬਖਸ਼ਿਸ਼ਾਂ ਕਰਦੇ ਹੋਏ ਇਹ ਹੁਕਮਨਾਮਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀਓ। ਹੁਕਮਨਾਮਾ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸ੍ਰੀ ਵਾਹਿਗੁਰੂ ਜੀ ਕੀ ਆਗਿਆ ਹੈ, ਸਰਬੱਤ ਸੰਗਤ ਉੱਪਰ ਮੇਰਾ ਹੁਕਮ ਹੈ। ਗਨੀ ਖਾਨ ਔਰ ਇਹ ਜੋ ਹੈਨ ਫਰਜ਼ੰਦਾ ਸੋ ਵਿਜਹ ਹੈਨ, ਮੇਰੇ ਕੰਮ ਆਏ ਹੈਨ। ਜੋ ਸਿੱਖ ਇਨ ਕੀ ਖਿਦਮਤ ਅੰਦਰ ਰਜੂ ਰਹੇਗਾ ਸੋ ਨਿਹਾਲ ਹੋਗ, ਉਹਨਾਂ ਉੱਪਰ ਮੇਰੀ ਖੁਸ਼ੀ ਹੋਗ, ਉਸ ਉੱਪਰ ਮੇਰਾ ਹੱਥ ਹੋਗ। ਇਹ ਜੋ ਹੈਨ ਸੋ ਮੇਰੇ ਹੈਨ, ਜੋ ਸਿੱਖ ਇਨ ਕੀ ਸੇਵਾ ਕਰੇਗਾ ਸੋ ਮੇਰੀ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੱਲੇ ਕੀ ਲਿਖਿਆ ਪੰਜਾਬੀ ਵਿੱਚ?
ਗੁਰੂ ਪਿਆਰੀ ਸਾਧ ਸੰਗਤ ਜੀ, ਦਸ਼ਮੇਸ਼ ਪਿਤਾ ਜੀ ਦਾ ਇਹ ਹੁਕਮਨਾਮਾ ਅੱਜ ਵੀ ਭਾਈ ਗਨੀ ਖਾਨ ਤੇ ਨੌਵੀਂ ਪੀੜ੍ਹੀ ਦੇ ਕੋਲ ਅਦਬਾ- ਸ- ਸਤਿਕਾਰ ਦੇ ਨਾਲ ਲਾਹੌਰ ਪਾਕਿਸਤਾਨ ਦੇ ਵਿੱਚ ਪਿਆ ਹੈ।
ਇਹਦੀ ਫੋਟੋ ਸਟੇਟ ਦਰਬਾਰ।
ਇਹਦੇ ਦਰਬਾਰ ਦੇ। ਤੁਸੀਂ ਮੈਨੂੰ ਮੋਬਾਈਲ ਲਿਆ, ਹੁਣੇ ਤੁਹਾਨੂੰ ਕੱਢ ਦਿਆਂਗੇ। ਇਹ ਪਵਿੱਤਰ ਸਥਾਨ ਤੇ ਦਸ਼ਮੇਸ਼ ਪਿਤਾ ਨੇ ਦੋ ਦਿਨ ਤੇ ਦੋ ਰਾਤਾਂ ਆਰਾਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਾਲਕਾ, ਇਹੋ ਪਵਿੱਤਰ ਸਥਾਨ ਹੈ ਜਿੱਥੇ ਦੋ ਦਿਨ ਦੋ ਰਾਤਾਂ ਮਹਾਰਾਜ ਨੇ ਵਿਸ਼ਰਾਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਉਹੜੇ ਹੁਕਮਨਾਮੇ ਇੱਥੇ ਨਹੀਂ ਉਹੜੇ ਲੱਗੇ ਨੇ?
ਆਹ ਲੱਗਿਆ ਜੀ, ਆਹ ਸ਼ੀਸ਼ੇ ਦੇ ਵਿੱਚ।
ਹਾਂਜੀ। ਇਹ ਜੋ ਮਹਾਰਾਜ ਨੇ ਹੁਕਮਨਾਮੇ ਲਿਖੇ। ਚਲੋ ਚਲੋ ਚਲੋ।